ਇਹ ਸੀਗੀਆਂ 1000 ਦੀਆਂ 15 ਪਹਿਲਾਂ ਸੀ, 1000 ਦੀਆਂ 15 ਹੀ ਹੁਣ ਹੈ ਆਪਣੀਆਂ ਜੀ।
ਟੀ-ਸ਼ਰਟ 1000 ਰੁਪਏ ਦੀਆਂ 15 ਦੋਸਤੋ। ਭਾਜੀ ਇਹ ਤਾਂ 100 ਰੁਪਏ ਤੋਂ ਵੀ ਘੱਟ ਪੈ ਗਈ।
ਇਹ 'ਚ ਕਲਰ ਆ ਹੋ ਜਾਣਗੇ।
ਬਾਕੀ ਗੋਲ ਗਾਲ ਮਿਲ ਕਹਿੰਦਾ ਸਾਰੇ ਦੇਈ ਜਾਂਦੇ ਨੇਗੇ, ਪਰ ਉਹ ਵੀ ਇੰਨੀਆਂ ਨਹੀਂ ਦਿੰਦੇ ਗੇ।
ਹਾਂਜੀ। ਹਾਂਜੀ ਹਾਂਜੀ
ਤੁਹਾਨੂੰ ਕਲਰ ਵਾਲੀ ਟੀ-ਸ਼ਰਟ ਮਿਲਣੀ ਦੋਸਤੋ 1000 ਰੁਪਏ ਦੀਆਂ 15 15 ਟੀ-ਸ਼ਰਟ ਆ ਯਾਰ। ਲੋਅਰ ਹੈ ਇਹ, ਆਪਾਂ ਕਿੰਨੇ ਦਾ ਦੇ ਦੇਣਾ ਜੀ?
ਹਾਂਜੀ।
ਆਪਾਂ ਲੋਅਰ ਤੋਂ ਸਟਾਰਟ ਕਰ ਲੈਂਦੇ ਅੱਜ।
ਲੋਅਰ ਆਪਾਂ ਪਹਿਲਾਂ 1000 ਦੀਆਂ 6 ਲਾਈਆਂ ਸੀਗੀਆਂ ਜੀ, ਹੁਣ ਲਾਤੀਆਂ ਆਪਾਂ 1000 ਦੀਆਂ 10 ਲੋਅਰਾਂ ਜੀ।
ਹਾਂਜੀ, 1000 ਰੁਪਏ ਦੀਆਂ 10 ਲੋਅਰਾਂ ਦੋਸਤੋ, ਸਿਰਫ 100 ਰੁਪਏ ਦੀ।
ਸ਼ਰਟਾਂ ਦੇ ਦਾਂਗੇ ਜੀ, ਸ਼ਰਟਾਂ ਵੀ ਦੇ ਦਾਂਗੇ ਜੀ, ਲੈ ਜਾਓ।
ਭਾਜੀ ਸ਼ਰਟਾਂ ਵੀ, ਭਾਜੀ ਜੇ 1000 ਦੀਆਂ 15 ਮੰਨੀਏ ਤਾਂ ਸਿਰਫ 66 ਰੁਪਏ ਦੀ ਪੈਂਦੀ ਹੈ ਇੱਕ।
ਰੰਗ ਬਸ ਦੋ ਹੋਣਗੇ ਬਾਈ ਜੀ, ਚੈੱਕ ਕਰ ਲਿਓ, ਰੰਗ ਦੋ ਹੋਣਗੇ, ਆਹ ਦੋ ਰੰਗ ਹੀ ਮਿਲਣਗੇ।
ਰੰਗ ਦੋ ਮਿਲ ਜਾਣਗੇ ਦੋਸਤੋ, ਤੇ 1000 ਰੁਪਏ ਦੀਆਂ 15 ਸ਼ਰਟਾਂ ਵੀ ਮਿਲ ਜਾਣਗੀਆਂ ਤੁਹਾਨੂੰ।
ਹਾਂ ਹਾਂ, ਇਹ ਚ ਬਣਿਆ ਬਾਈ।
ਮੈਂ ਉਹੀ ਕਹਿ ਰਿਹਾ ਭਾਜੀ, ਹੈਵੀ ਕੱਪੜਾ ਯਾਰ, ਤੇ 333 ਰੁਪਏ ਦੀ ਮਿਲ ਜਾਣੀ ਜੀ ਸਟਾਰ।
ਹਾਂ ਹਾਂ, ਪਰ ਮਿਲਣਗੇ ਤਿੰਨ ਪੀਸ ਵੀਰੇ, ਸਿੰਗਲ ਪੀਸ ਦਾ ਰੇਟ ਅੱਡ ਹੁੰਦਾਗਾ।
ਕਿਆ ਬਾਤ ਹੈ। ਹਾਂ ਗੱਲ ਦੋਸਤੋ, ਤੁਸੀਂ ਦੇਖ ਰਹੇ ਹੋ D NEWS PUNJAB ਤੇ ਅੱਜ ਪਹੁੰਚੇ ਦੋਸਤੋ ਰਾਮਪੁਰਾ ਫੂਲ ਦੇ ਵਿੱਚ SR fashion. ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਬਾਈ ਦੇ ਕੋਲੋਂ 1000 ਦੀਆਂ 15 15 ਟੀ-ਸ਼ਰਟਾਂ ਆਪਾਂ ਬਹੁਤ ਦੇਖੀਆਂ ਨੇ। ਅੱਗੇ ਆ ਜਾ ਮਾੜਾ ਜਿਹਾ। ਅੱਛਾ ਦੋਸਤੋ, ਐਡਰੈਸ ਤੁਹਾਨੂੰ ਪਹਿਲਾਂ ਸਮਝਾ ਦਿਆਂ ਦੋਸਤੋ, ਇਹ ਗਾਂਧੀ ਨਗਰ ਰੋਡ ਹੈ ਦੋਸਤੋ, ਅੰਦਰਲੇ ਫਾਟਕ ਦੇ ਬਿਲਕੁਲ ਨਾਲ ਹੈਗਾ ਜੀ SR fashion. ਤੇ SR fashion ਦੇ ਉੱਤੇ ਬੜੇ ਵਧੀਆ ਆਫਰ ਲੱਗੇ ਹੋਏ ਨੇ। ਜਿਹੜਾ ਕੱਪੜਾ ਬਾਈ ਦੇ ਕੋਲੋਂ ਮਿਲਦਾ ਨਾ, ਉਹ ਆਮ ਦੁਕਾਨਾਂ ਤੋਂ ਮਿਲਦਾ ਨਹੀਂਗਾ। ਤੁਸੀਂ ਕੁਆਲਿਟੀ ਦੇਖਿਓ ਤੇ ਰੇਟ ਦੇਖਿਓ। ਆਜੋ ਮਾੜੀ ਗੱਲਬਾਤ ਵੀ ਕਰਦੇ ਹਾਂ। ਭਰਾ ਜੀ ਕੀ ਹਾਲ ਚਾਲ ਹੈ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੋ? ਅੱਛਾ ਵੀਰੇ, ਪਹਿਲਾਂ ਵਾਲੀ ਵੀਡੀਓ ਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ।
ਹਾਂਜੀ ਹਾਂਜੀ ਹਾਂਜੀ,
ਪਹਿਲਾਂ ਤਾਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਵੀਡੀਓ ਸ਼ੇਅਰ ਕੀਤੀ, ਬਹੁਤ ਪਿਆਰ ਦਿੱਤਾ।
ਦਿਲੋਂ ਧੰਨਵਾਦ, ਦਿਲੋਂ ਧੰਨਵਾਦ, ਦਿਲੋਂ ਧੰਨਵਾਦ ਜੀ।
ਹਾਂ ਤੇ ਭਾਜੀ ਆਫਰ ਆਪਣੇ ਪਹਿਲਾਂ ਤੋਂ ਵੀ ਵਧੀਆ ਲਾ ਤੇ ਆਪਾਂ।
ਹੁਣ ਪਹਿਲਾਂ ਨਾਲੋਂ ਵੀ ਵਧੀਆ ਲਾਤੇ ਜੀ, ਜਿਵੇਂ ਗਾਹਕਾਂ ਦਾ ਰਿਸਪੌਂਸ ਆਪਣੇ ਨਾਲ ਬਹੁਤ ਵਧੀਆ ਨਿਕਲਿਆ, ਆਪਾਂ ਹੀ ਬਹੁਤ ਵਧੀਆ ਹੋਰ ਕਰੀ ਜਾਂਦੇ ਆ।
ਹਾਂ ਬਿਲਕੁਲ ਬਿਲਕੁਲ। ਤੇ ਭਾਜੀ ਜਿਵੇਂ ਲੋਅਰ ਹੈ, ਇਹ ਆਪਾਂ ਕਿੰਨੇ ਦਾ ਦੇ ਦੇਣਾ ਜੀ?
ਹਾਂਜੀ।
ਆਪਾਂ ਲੋਅਰ ਤੋਂ ਸਟਾਰਟ ਕਰ ਲੈਂਦੇ ਹਾਂ ਅੱਜ।
ਲੋਅਰ ਆਪਾਂ ਪਹਿਲਾਂ 1000 ਦੀਆਂ 6 ਲਾਈਆਂ ਸੀਗੀਆਂ ਜੀ, ਹੁਣ ਲਾਤੀਆਂ ਆਪਾਂ 1000 ਦੀਆਂ 10 ਲੋਅਰਾਂ ਜੀ।
ਹਾਂਜੀ, 1000 ਰੁਪਏ ਦੀਆਂ 10 ਲੋਅਰਾਂ ਦੋਸਤੋ, ਸਿਰਫ 100 ਰੁਪਏ ਦੀ। ਭਾਜੀ 100 ਰੁਪਏ ਦਾ ਕੱਪੜਾ ਵੀ ਨਹੀਂ ਆਉਂਦਾ ਜੀ,
ਕੱਪੜੇ ਨਹੀਂ ਆਉਂਦੇ, ਪਰ ਆਪਾਂ ਦਾਨ ਕਰਨੀ ਬਸ, ਐਂ ਕਹੋ ਕਿ ਆਪਾਂ ਸੇਵਾ ਕਰਨੀ ਆ।
ਕੱਪੜਾ ਵੀ ਦੋਸਤੋ, ਸਿਲਾਈ ਵੀ ਆ। ਆਹ ਦੇਖੋ ਯਾਰ, ਜੇਬਾਂ ਤੇ ਜਿੱਪ ਜੁੱਪ ਲੱਗੀ ਹੋਈ ਆ, ਕਢਾਈ ਵਾਲੇ ਲੋਅਰ ਨੇ ਦੋਸਤੋ, ਐ ਨਹੀਂ ਸਟਿੱਕਰ ਲੱਗੇ ਹੋਏ ਆ, ਕੱਲ ਨੂੰ ਉੱਤਰ ਜਾਣਗੇ।
ਕਢਾਈ ਕੀਤੀ ਹੋਈ ਆ ਸਾਰੀ ਤੇ ਜੀ। ਹਾਂ, ਕਢਾਈ NS ਕੱਪੜਾ ਹੋਊਗਾ ਜੀ।
ਤੇ ਸਾਈਜ਼ ਵੀ ਸਾਰੇ ਮਿਲ ਜਾਣਗੇ ਇਹਦੇ ਵਿੱਚ ਯਾਰ।
ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ, ਜਿੰਨੇ ਮਰਜ਼ੀ ਲਓ, ਡਬਲ ਐਕਸਲ ਸਾਈਜ਼ ਮਿਲ ਜੂਗਾ ਜੀ, ਜਿਹੇ ਜਿਹੇ ਮਰਜ਼ੀ ਲੈ ਜਾਓ।
ਆਹ ਦੇਖ ਲਓ ਯਾਰ। ਅੱਛਾ, ਡਬਲ XL size ਵੀ ਦੋਸਤੋ ਮਿਲ ਜੂਗਾ।
ਹਾਂਜੀ,
ਤੇ ਭਾਜੀ 100 ਰੁਪਏ ਦਾ ਕੀ ਹੁੰਦਾ ਯਾਰ ਅੱਜ ਦੇ ਟਾਈਮ 'ਚ?
ਬਸ ਆਪਾਂ ਆਹੀ ਦੇਣੀ ਆ ਜੀ 100 ਰੁਪਏ ਚ।
ਹਾਂ, 100 ਰੁਪਏ ਦੀ ਨਹੀਂ ਮਿਲਣੀ, ਕਹਿਣ ਦਾ ਮਤਲਬ 1000 ਰੁਪਏ ਦੀਆਂ 10 ਮਿਲ ਜਾਣਗੀਆਂ।
ਹਾਂਜੀ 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 ਹਾਂਜੀ।
ਠੀਕ ਹੈ ਭਾਜੀ। ਤੇ ਭਾਜੀ ਆਹ ਸੀਗੀਆਂ ਸ਼ਰਟ, ਟੀ-ਸ਼ਰਟ
ਇਹ ਸੀਗੀਆਂ 1000 ਦੀਆਂ 15 ਪਹਿਲਾਂ ਸੀ, 1000 ਦੀਆਂ 15 ਹੀ ਹੁਣ ਹੈ ਆਪਣੀਆਂ ਜੀ।
1000 ਰੁਪਏ ਦੀਆਂ 15 ਦੋਸਤੋ। ਭਾਜੀ ਇਹ ਤਾਂ 100 ਰੁਪਏ ਤੋਂ ਵੀ ਘੱਟ ਪੈ ਗਈ।
ਇਹ 'ਚ ਕਲਰ ਆ ਹੋ ਜਾਣਗੇ।
ਬਾਕੀ ਗੋਲ ਗਾਲ ਮਿਲ ਕਹਿੰਦਾ ਸਾਰੇ ਦੇਈ ਜਾਂਦੇ ਨੇਗੇ, ਪਰ ਉਹ ਵੀ ਇੰਨੀਆਂ ਨਹੀਂ ਦਿੰਦੇ ਗੇ।
ਹਾਂਜੀ ਹਾਂਜੀ ਹਾਂਜੀ,
ਤੁਹਾਨੂੰ ਕਲਰ ਵਾਲੀ ਟੀ-ਸ਼ਰਟ ਮਿਲਣੀ ਦੋਸਤੋ 1000 ਰੁਪਏ ਦੀਆਂ 15 15 ਟੀ-ਸ਼ਰਟ ਆ ਯਾਰ। ਤੇ ਕੁਆਲਿਟੀ ਦੇਖੋ, ਐ ਨਹੀਂ ਹੈ ਕੋਈ ਮਾੜੀ ਕੁਆਲਿਟੀ ਹੋਊਗੀ। ਡਿਜ਼ਾਈਨ ਦੇਖੋ ਯਾਰ, ਡਿਜ਼ਾਈਨ ਵਧੀਆ ਨੇ ਬਣੇ ਹੋਏ। ਠੀਕ ਆ ਭਾਜੀ।
ਬਹੁਤ ਵਧੀਆ।
ਜਿਵੇਂ ਇਹ ਤਾਂ ਕਲਰ ਵਾਲੀ ਹੈਗੀ, ਚ ਗੋਲ ਗਲਮੇ ਚ ਵੀ ਮਿਲ ਜੂ ਜੀ।
ਗੋਲ ਗਲੇ 'ਚ ਆਹ ਦੇ ਦਾਂਗੇ।
ਅੱਛਾ, ਕਿਆ ਬਾਤ ਹੈ ਯਾਰ।
ਹਾਂ,
ਗੋਲ ਗਲਮੇ 'ਚ ਵੀ ਦੋਸਤੋ ਤੁਹਾਨੂੰ ਮਿਲ ਜਾਣਗੀਆਂ 1000 ਰੁਪਏ ਦੀਆਂ 15 ਟੀ-ਸ਼ਰਟਾਂ ਮਿਲ ਜਾਣਗੀਆਂ।
ਪੂਰੀ ਬਾਂਹ ਦੇ ਵਿੱਚ ਜੀ।
ਆਹ ਦੇਖ ਲਓ ਯਾਰ, ਬੜੀਆਂ ਚੀਜ਼ਾਂ ਵਧੀਆ ਨੇ ਭਾਜੀ।
ਵਿੱਚ ਹੀ ਆਹ ਦੇ ਦਾਂਗੇ ਜੀ, ਵਿੱਚ ਹੀ ਸ਼ਰਟਾਂ ਦੇ ਦਾਂਗੇ ਜੀ, ਸ਼ਰਟਾਂ ਵੀ ਦੇ ਦਾਂਗੇ ਜੀ, ਲੈ ਜਾਓ।
ਸ਼ਰਟਾਂ ਵੀ ਭਾਜੀ ਜੇ 1000 ਦੀਆਂ 15 ਮੰਨੀਏ ਤਾਂ ਸਿਰਫ 66 ਰੁਪਏ ਦੀ ਪੈਂਦੀ ਹੈ ਇੱਕ।
ਰੰਗ ਬਸ ਦੋ ਹੋਣਗੇ ਬਾਈ ਜੀ, ਚੈੱਕ ਕਰ ਲਿਓ, ਰੰਗ ਦੋ ਹੋਣਗੇ, ਆਹ ਦੋ ਰੰਗ ਹੀ ਮਿਲਣਗੇ।
ਰੰਗ ਦੋ ਮਿਲ ਜਾਣਗੇ ਦੋਸਤੋ, ਤੇ 1000 ਰੁਪਏ ਦੀਆਂ 15 ਸ਼ਰਟਾਂ ਵੀ ਮਿਲ ਜਾਣਗੀਆਂ ਤੁਹਾਨੂੰ।
ਹਾਂ ਹਾਂਜੀ, ਨਾਲੇ ਉਹ ਵੀ ਡਬਲ ਪਾਕਟ ਹੈ, ਪਿਓਰ ਕਾਟਨ ਦੀ ਹੋਊਗੀ ਇਹ।
ਕਿਆ ਬਾਤ ਹੈ ਯਾਰ। ਬਿਲਕੁਲ ਬਿਲਕੁਲ। ਹੁਣ ਅੱਛਾ ਭਾਜੀ, ਇਹ ਥੋੜੀ ਪ੍ਰੀਮੀਅਮ ਕੁਆਲਿਟੀ ਆ ਗਈ।
ਤੇ ਇੱਕ ਆਹ ਸ਼ਰਟਾਂ ਆ ਗਈਆਂ ਆਪਣੀਆਂ, ਇਹ ਮਾੜੀ ਵਧੀਆ ਚ ਆ ਗਈ ਜੀ। ਇਹ 200 ਦਾ ਸਿੰਗਲ ਪੀਸ ਮਿਲੂਗਾ ਜੀ ਤੇ 1000 ਰੁਪਏ ਦੇ 6 ਪੀਸ ਮਿਲਣਗੇ ਜੀ।
ਕਿਆ ਬਾਤ ਹੈ ਯਾਰ, 1000 ਰੁਪਏ ਦੇ 6 ਪੀਸ ਦੋਸਤੋ।
ਆਹ ਚੈੱਕ ਕਰੋ।
200 ਰੁਪਏ ਤੋਂ ਵੀ ਘੱਟ ਗਈ, ਸਿੰਗਲ ਪੀਸ ਲੈਣਾ ਤਾਂ 200 ਦਾ ਪੈ ਜਾਊਗਾ। ਤੇ ਰੰਗ ਡਿਜ਼ਾਈਨ ਭਾਜੀ ਇਹ ਚ ਵਾਧੂ ਨੇ।
ਹਾਂਜੀ, ਰੰਗ ਜਿੰਨੇ ਮਰਜ਼ੀ ਲੈ ਜਾਓ, ਪੀਸ ਜਿੰਨੇ ਮਰਜ਼ੀ ਲੈ ਜਾਓ, ਵੈਰਾਈਟੀ ਫੁੱਲ ਪਈ ਹੈ ਜੀ।
ਹਾਂ ਯਾਰ, ਰੰਗ ਵਾਧੂ ਨੇ ਦੋਸਤੋ, ਸਾਈਜ਼ ਵੀ ਸਾਰੇ ਨੇ ਇਹ ਚ।
ਹਾਂਜੀ
ਤੇ ਮਾਲ ਦੋਸਤੋ ਆਉਂਦਾ ਜਾਂਦਾ ਰਹਿੰਦਾ ਗਾ। ਐ ਨਾ ਸੋਚੋ ਵੀ ਯਾਰ ਹੁਣ ਜੇ 2-4 ਦਿਨ ਹੋ ਗਏ ਵੀਡੀਓ ਪਾਉਣ ਤਾਂ ਖਤਮ ਹੋ ਗਿਆ ਹੋਣਾ, ਮਾਲ ਬਾਈ ਕੋਲ ਹੋਰ ਆਈ ਜਾਂਦਾ ਗਾ।
ਹਾਂ ਹਾਂ
ਕਈ ਵਾਰੀ ਰੰਗ ਡਿਜ਼ਾਈਨ ਦਾ ਫਰਕ ਪੈ ਸਕਦਾ ਥੋੜਾ ਬਹੁਤ, ਪਰ ਮਾਲ ਮਿਲਦਾ ਰਹਿੰਦਾ ਬਾਈ ਦੇ ਕੋਲੋਂ।
ਹਾਂਜੀ, ਵੈਰਾਈਟੀ ਮਿਲਦੀ ਰਹਿੰਦੀ ਹੈ ਜੀ।
ਇਹ ਜਵਾਕਾਂ ਦੀ ਗੱਲ ਕਰੀਏ, ਜਵਾਕਾਂ ਦੇ ਕੱਪੜੇ ਵੀ ਮਿਲ ਜਾਂਦੇ ਬੱਚਿਆਂ ਦੇ ਆਪਣੇ ਕੋਲ।
ਬੱਚਿਆਂ ਦੀ ਮਿਲ ਜਾਂਦੇ, ਬੱਚਿਆਂ ਦੇ ਵਧੀਆ ਕੱਪੜਾ ਸਸਤੇ ਤੇ ਮਿਲ ਹੀ ਜਾਂਦੇ, ਪਰ ਆਪਾਂ ਵਧੀਆ ਕੁਆਲਿਟੀ ਵੀ ਰੱਖਣ ਲੱਗ ਗਏ ਹੁਣ। ਆਹ ਚੈੱਕ ਕਰੋ, ਇਹ ਵਧੀਆ ਸਟਾਫ ਹੋਊਗਾ, ਵਧੀਆ ਕੁਝ ਕੁਆਲਿਟੀ ਹੋਊਗੀ।
ਠੀਕ ਹੈ, ਕਿਆ ਬਾਤ ਹੈ ਭਾਜੀ। ਇਹਦਾ ਮਾੜਾ ਰੇਟ ਬੋਲ ਦਿਓ, ਕਿੰਨੇ ਦੀ ਦੇਣੀ ਆਪਾਂ ਇਹ?
ਇਹ ਆਪਣੀ 200 ਦੀ ਹੋਊਗੀ ਜੀ।
200 ਦੀ ਭਾਜੀ, ਬਹੁਤ ਵਧੀਆ ਹੈ। ਇਹਦੇ ਵਿੱਚ ਸਟਾਰਟਿੰਗ ਰੇਟ ਕੀ ਹੋ ਜਾਂਦਾ ਆਪਣੇ ਕੋਲੋਂ?
ਸਟਾਰਟਿੰਗ ਰੇਟ ਆਪਣੇ ਕੋਲ 100 ਰੁਪਏ ਜੀ।
100 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ। ਤੇ ਕਹਿੰਦਾ ਮਤਲਬ 200 ਵਾਲੀ ਆਪਾਂ ਵੀਡੀਓ 'ਚ ਦਿਖਾ ਰਹੇ ਹੈਗੇ, ਬਾਹਲੀ ਸਸਤੀ ਨਹੀਂ ਦਿਖਾ ਸਕਦੇ।
ਹਾਂ
ਆਹ ਦੇਖੋ ਯਾਰ, ਆਹ ਚੀਜ਼ਾਂ 200 ਰੁਪਏ ਦੀ ਦੋਸਤੋ ਮਿਲ ਜਾਣੀ ਇੱਕ ਟੀ-ਸ਼ਰਟ। ਤੇ ਭਾਜੀ ਜੇ ਲੋਅਰ ਦੀ ਗੱਲ ਕਰੀਏ ਆਪਾਂ,
ਹਾਂ, ਲੋਰਾਂ ਵਾਲੀ ਲੋਰ ਵੀ ਆਪਣੇ ਕੋਲ 150 ਦੀ ਮਿਲ ਜੂਗੀ ਬੱਚਿਆਂ ਦੀ ਲੋਰ, 150 ਰੁਪਏ ਦੀ ਬੂਟ ਕੱਟ ਲੋਰ ਹੋਊਗੀ ਜੀ।
150 ਰੁਪਏ ਦੀ ਸਿਰਫ, ਮਤਲਬ 350 ਦੀ ਪੂਰੀ ਯਾਰ ਲੋਅਰ ਤੇ ਟੀ-ਸ਼ਰਟ ਦਾ ਕੰਬੋ ਆ ਜਾਊਗਾ।
ਹਾਂ, ਨਾਲੇ ਕਲਰ ਸਾਰੇ ਡਿਫਰੈਂਟ ਜੇ ਹੋਣਗੇ ਜੀ।
ਹਾਂ ਯਾਰ, ਕਲਰ ਵੀ ਸਾਰੇ ਵਧੀਆ ਵਧੀਆ।
ਵਿੱਚ ਕਾਰਗੋ ਲੈਣੀ ਹੈ, ਕਾਰਗੋ ਹੀ ਮਿਲ ਜੂ ਜੀ।
ਕਿਆ ਬਾਤ ਯਾਰ, ਕਾਰਗੋ ਵੀ ਦੋਸਤੋ 150-150 ਰੁਪਏ ਦੀਆਂ ਲੋਅਰਾਂ ਕਿੱਥੋਂ ਮਿਲਦੀਆਂ ਨੇ ਇਹ ਯਾਰ, ਕਿਤੋਂ ਵੀ ਨਹੀਂ ਮਿਲਦੀਆਂ।
ਹਾਂ ਹਾਂ ਹਾਂਜੀ, ਵਿੱਚ ਹੀ ਕਾਰਗੋ ਮਿਲ, ਜਿੰਨੇ ਮਰਜ਼ੀ ਲੈ ਜਾਓ, ਰੰਗ ਡਿਜ਼ਾਈਨ ਫੁੱਲ ਵੈਰਾਈਟੀ ਮਿਲ ਜੂ ਜੀ।
ਤੇ ਰੰਗ ਡਿਜ਼ਾਈਨ ਵਾਧੂ ਨੇ, ਕਹਿੰਦਾ ਮਤਲਬ ਵਿੱਚ 11, 12, 13 ਸਾਲ ਦੇ ਵਿੱਚ ਤੱਕ ਮਿਲ ਜਾਣਗੇ।
ਹਾਂਜੀ ਹਾਂ, ਬਸ 15 ਸਾਲ ਦੇ 36 ਨੰਬਰ 15 ਸਾਲ ਦੇ ਆ ਜਾਂਦੀ ਲਗਭਗ 14 ਸਾਲ ਦੇ।
15 ਸਾਲ ਦੇ ਵਿੱਚ ਤੱਕ ਦੋਸਤੋ ਤੁਹਾਨੂੰ ਉੱਥੇ ਕੱਪੜੇ ਮਿਲ ਜਾਣਗੇ ਇਸੇ ਰੇਟ ਦੇ ਵਿੱਚ ਵਿੱਚ।
ਹਾਂ
ਭਾਜੀ ਜੇ ਆਪਾਂ ਸਸਤੇ ਤੋਂ ਆਪਾਂ ਦੇਖਦੇ ਥੋੜਾ ਜਿਹਾ, ਆਪਾਂ ਉੱਚ ਕੁਆਲਿਟੀ ਦਾ ਦੇਖੀਏ, ਵਧੀਆ ਕੁਆਲਿਟੀ ਦਾ।
ਹਾਂਜੀ ਹਾਂਜੀ, ਪ੍ਰੀਮੀਅਮ ਲੈ ਲਓ ਆਪਣੇ ਕੋਲ। ਆਹ ਦੇਖੋ ਗੁੱਚੀ ਦੀ ਬਹੁਤ ਸੋਹਣੀ ਹਨਾ, ਸਾਰੀਆਂ ਵਧੀਆ ਚ ਆਉਣਗੀਆਂ।
ਕਿਆ ਬਾਤ ਹੈ ਯਾਰ ਭਾਜੀ, ਇਹ ਤਾਂ ਚੀਜ਼ ਬਹੁਤ ਸੋਹਣੀ ਹੈ।
ਇਹ ਸਾਰੇ ਕਾਟਨ ਲਾਈਕਰਾ ਚ ਹੋਣਗੇ, ਬਹੁਤ ਵਧੀਆ ਸਟੱਫ ਹੋਊਗਾ ਸਾਰਾ।
ਕਿਆ ਬਾਤ ਹੈ।
ਚੈੱਕ ਕਰ ਲਓ, ਆਹ ਚੈੱਕ ਕਰੋ, ਆਹ ਚੈੱਕ ਕਰੋ, ਕਢਾਈ ਕੀਤੀ ਵੀ ਆ, ਸਟਿੱਕਰ ਨਹੀਂ ਹੈਗੇ।
ਹਾਂ ਯਾਰ, ਆਹ ਦੇਖ ਲਓ, ਚੀਜ਼ਾਂ ਦੇਖੋ ਯਾਰ, ਬੜੀਆਂ ਵਧੀਆ ਨੇ। ਐ ਨੀਗਾ ਵੀ ਕੱਲਾ ਸਸਤਾ ਮਾਲ ਹੀ ਆ ਬਾਈ ਦੇ ਕੋਲ।
ਆਹ ਚੈੱਕ ਕਰੋ, ਜਿਹੋ ਜਿਹਾ ਮਰਜ਼ੀ ਲੈ ਜਾਓ ਹਨਾ।
ਠੀਕ ਹੈ। ਹਾਂ ਯਾਰ, ਸਟਿੱਕਰ ਦੇਖੋ ਯਾਰ ਤੁਸੀਂ, ਸਟਿੱਕਰ ਲੱਗੇ ਹੋਏ ਨੇਗੇ।
ਆਹ ਚੈੱਕ ਕਰੋ, ਸਟਿੱਕਰ ਦੀ ਪੂਰੀ ਕਢਾਈ ਕੀਤੀ ਹੋਈ ਹੈ ਜੀ, ਸਾਰੀ ਕਢਾਈ ਹੋਊਗੀ।
ਬਿਲਕੁਲ, ਹਾਂ ਯਾਰ,
ਸਾਈਜ਼ ਜਿੰਨਾ ਮਰਜ਼ੀ ਲਓ, M L XL double XL ਕੋਈ ਮਰਜ਼ੀ ਸਾਈਜ਼ ਲੈ ਜਾਓ ਆਪ।
ਠੀਕ ਹੈ ਵੀਰੇ।
ਹਾਂ
ਤੇ ਕੁਆਲਿਟੀ ਭਾਜੀ ਮਾੜਾ ਨੇੜੇ ਆ ਕੇ ਵੀਰੇ ਕੱਪੜਾ ਦਿਖਾਈ ਯਾਰ। ਕੱਪੜੇ ਦਾ ਨਾ ਵੈਸੇ ਹੱਥ ਲਾ ਕੇ ਮੈਨੂੰ ਪਤਾ ਲੱਗ ਰਿਹਾ, ਤੁਹਾਨੂੰ ਜੇ ਤੁਸੀਂ ਚੈੱਕ ਕਰਨਾ ਤੁਹਾਨੂੰ ਆਉਣਾ ਪਊਗਾ ਇੱਥੇ, ਹਨਾ ਭਾਜੀ?
ਹਾਂ, ਕਾਟਨ ਲਾਈਕਰਾ ਕੱਪੜਾ, ਕੱਪੜਾ ਬਹੁਤ ਵਧੀਆ ਹੈਗਾ ਜੀ।
ਵਧੀਆ ਕੱਪੜਾ ਦੋਸਤੋ।
ਇਹ
ਭਾਜੀ ਦਾ ਰੇਟ ਕੀ ਦੇਣਾ ਆਪਾਂ ਜੀ?
ਰੇਟ ਆਪਣਾ ਇਹ ਹੈਗੀਆਂ 1000 ਰੁਪਏ ਦੀਆਂ 4 ਪੀਸ ਹੀ, 4 ਪੀਸ ਹੀ, 4 ਪੀਸ।
ਭਾਜੀ 4 ਪੀਸ।
ਇਹ ਚ ਨਿਟਿੰਗ ਵੀ ਮਿਲੂਗੀ ਤੁਹਾਨੂੰ, ਜਿਹੇ ਜਿਹਾ ਮਰਜ਼ੀ ਪੀਸ ਲੈ ਜਾਓ।
ਕਿਆ ਬਾਤ ਯਾਰ, ਆਹ ਦੇਖ ਲਓ, ਆਹ ਚੀਜ਼ਾਂ ਦੇਖੋ ਕਿੱਡੀਆਂ ਸੋਹਣੀਆਂ ਨੇ ਯਾਰ, ਕਢਾਈ ਕੱਢੀ ਹੋਈ ਹੈ ਦੋਸਤੋ।
ਹਾਂ, ਕਢਾਈ ਹੋ ਸਕਦੀ, ਨਿਟਿੰਗ ਆ, ਬਹੁਤ ਸੌਫਟ ਕੱਪੜਾ ਬਾਈ ਜੀ, ਬਹੁਤ ਨਿਊ ਚੀਜ਼ ਹੈ।
ਹਾਂ ਯਾਰ, ਤੇ ਸਾਈਜ਼ ਭਾਜੀ, ਸਾਈਜ਼ ਕਿਹੜੇ ਕਿਹੜੇ ਮਿਲਣਗੇ ਜੀ?
ਸਾਈਜ਼ M L XL double XL ਸਾਰੇ ਸਾਈਜ਼ ਮਿਲ ਜਾਣਗੇ, ਸਾਰੇ ਸਾਈਜ਼ ਮਿਲ ਜਾਣਗੇ।
ਸਾਰੇ ਸਾਈਜ਼ ਹੀ ਮਿਲ ਜਾਣਗੇ ਤੇ ਰੰਗ ਵੀ ਸਾਰੇ ਮਿਲ ਜਾਣਗੇ, ਕਹਿਣ ਦਾ ਮਤਲਬ ਯਾਰ।
ਹਾਂਜੀ ਹਾਂਜੀ ਹਾਂਜੀ,
ਭਾਜੀ ਬੜੀਆਂ ਸੋਹਣੀਆਂ ਚੀਜ਼ਾਂ ਨੇ ਯਾਰ।
ਬਹੁਤ ਵਧੀਆ ਚੀਜ਼ਾਂ ਸਾਰੀਆਂ ਇੰਪੋਰਟਡ।
1000 ਰੁਪਏ ਦੀਆਂ 4 ਮਿਲ ਜਾਣਗੀਆਂ ਇਹ, 1000 ਦੀਆਂ 4।
ਹਾਂਜੀ ਹਾਂ, ਇਸ ਤਰ੍ਹਾਂ ਨਿਟਿੰਗ ਫਲੈਕਸੀਬਲ, ਜੇ ਜਿਹੇ ਜਿਹੇ ਮਰਜ਼ੀ ਪੀਸ ਲੈ ਜਾਓ।
ਤੇ ਡਿਜ਼ਾਈਨ ਦੇਖੋ ਯਾਰ ਤੁਸੀਂ, ਮਤਲਬ ਆਹ ਚੀਜ਼ਾਂ ਦਿਖਾਈਏ ਬਈ, ਇੱਥੋਂ ਪਤਾ ਲੱਗਦਾ ਹੁੰਦਾ ਚੀਜ਼ ਦੀ ਕੁਆਲਿਟੀ ਦਾ ਹਨਾ ਵੀਰੇ, ਵੀ ਕਿੱਡੀ ਸੋਹਣੀ ਕੁਆਲਿਟੀ ਯਾਰ।
ਆਹ ਚੈੱਕ ਕਰੋ, ਪਫ ਸਾਰੀ ਪਫ ਕੀਤੀ ਆ, ਬਹੁਤ ਸੋਹਣੀ, ਬਹੁਤ ਇੰਪੋਰਟੈਂਟ ਪੀਸ ਗਏ ਸਾਰੇ।
ਹਾਂ ਯਾਰ, ਆਹ ਦੇਖ ਲਓ ਯਾਰ, ਆਹ ਚੀਜ਼ਾਂ ਨਹੀਂ ਦੋਸਤੋ ਮਿਲਦੀਆਂ ਤੁਹਾਨੂੰ। ਹਾਂ ਯਾਰ, ਕਿਆ ਬਾਤ ਹੈ। ਠੀਕ ਹੈ ਵੀਰੇ।
ਹਾਂਜੀ, ਇਸ ਤੋਂ ਬਾਅਦ ਸ਼ਰਟਾਂ ਲੈਣੀਆਂ, ਸ਼ਰਟਾਂ ਹੀ ਮਿਲ ਜਾਣਗੀਆਂ ਆਪਣੇ ਕੋਲ ਹੀ।
ਇਸ ਤੋਂ ਬਾਅਦ ਜੀ?
ਸ਼ਰਟ ਜਿਹੀ ਜਿਹੀ ਮਰਜ਼ੀ ਲੈ ਲਿਓ।
ਅੱਛਾ,
ਹਾਂਜੀ, ਐਮ ਤੋਂ ਲੈ ਕੇ XXL, 4XL ਤੱਕ ਸਾਰੀ ਸ਼ਰਟ ਮਿਲੂਗੀ ਜੀ।
ਬਰਬਰੀ ਚੈੱਕ ਆ ਗਿਆ ਭਾਜੀ ਇਹ ਤਾਂ ਮਹਿੰਗਾ ਹੋਊਗਾ
ਬਰਬਰੀ ਚੈੱਕ ਜੀ, ਬਰਬਰੀ ਚੈੱਕ। ਨਹੀਂ, ਮਹਿੰਗਾ ਤਾਂ ਨਹੀਂਗਾ, ਬਸ 300 ਰੁਪਏ ਦਾ ਹੀ, ਸਿਰਫ 300 ਰੁਪਏ ਦਾ ਹੀ।
ਭਾਜੀ, ਸਿਰਫ 300 ਰੁਪਏ ਦਾ।
ਤੇ
ਕਿਆ ਬਾਤ ਯਾਰ, ਬਰਬਰੀ ਸ਼ੇਡ ਤੁਸੀਂ ਵੇਚ ਸਕਦੇ ਹੋ, ਸਿਰਫ 300-300 ਰੁਪਏ ਦੀਆਂ ਮਿਲਣਗੀਆਂ। ਤੇ ਸਾਈਜ਼ ਭਾਜੀ ਇਹ ਚ?
ਹਾਂ, ਸਾਰੇ ਸਾਰੇ ਮਿਲ ਜਾਣਗੇ, ਐਮ ਤੋਂ ਲੈ ਕੇ 4XL ਤੱਕ ਸਾਰੇ ਮਿਲਣਗੇ।
4XL ਤੱਕ। ਕਿਆ ਬਾਤ ਯਾਰ, ਆਹ ਦੇਖ ਲਓ, ਬਰਬਰੀ ਸ਼ੇਡ ਆ ਦੋਸਤੋ, ਇਹਦੇ 4XL ਤੱਕ ਤੁਹਾਨੂੰ ਇਹ ਸਾਈਜ਼ ਮਿਲ ਜਾਣਗੇ।
ਹਾਂ, ਚਾਹੇ ਆਹ ਲੈ ਲਓ।
ਇਸ ਤੋਂ ਇਲਾਵਾ ਤੁਸੀਂ ਆਹ ਚੀਜ਼ਾਂ ਦੇਖੋ ਕਿੱਡੀਆਂ ਸੋਹਣੀਆਂ ਨੇ, ਡਬਲ ਪਾਕਟ, ਕਿਆ ਬਾਤ ਯਾਰ।
ਆਹ ਡਬਲ ਪਾਕਟ ਆ ਗਈ ਜੀ, ਪੌਪਕਾਰਨ ਕਹਿ ਦਿੰਦੇ ਆਪਾਂ।
ਹਾਂ, ਪੌਪਕੌਰਨ ਕੱਪੜੇ 'ਚ ਆ ਗਈ ਦੋਸਤੋ।
ਹਾਂ,
ਇਹ ਭਾਜੀ ਬਹੁਤ ਚੱਲਦੀਆਂ ਨੇ ਹਨਾ ਜੀ, ਬਹੁਤ ਰਿਵਾਜ ਹੈ ਇਸ ਚੀਜ਼ ਦਾ।
ਬਹੁਤ ਵਧੀਆ ਚੱਲਦੀ ਹੈ ਜੀ।
ਬਾਕੀ ਚੀਜ਼ ਘੈਂਟ ਹੈ ਯਾਰ, ਕੁਆਲਿਟੀ ਵਾਲੀ ਚੀਜ਼ ਹੈ।
ਇਸ ਤੋਂ ਇਦੋਂ ਵੀ ਉੱਤੇ ਵਾਲੀਆਂ ਜੇ ਟੀ-ਸ਼ਰਟਾਂ ਕਿਸੇ ਕੋਲ ਬਾਹਲਾ ਪ੍ਰੀਮੀਅਮ ਲੈਣਾ, ਫਿਰ ਡਾਊਨ ਸ਼ੋਲਡਰ ਚ ਆ ਜਾਂਦੀ ਹੈ, ਕਾਟਨ ਲਾਈਕਰਾ ਕੱਪੜਾ ਹੋਊਗਾ, ਪਫ ਪ੍ਰਿੰਟਿੰਗ ਹੋਊਗੀ, ਪ੍ਰੀਮੀਅਮ ਚੀਜ਼ ਹੋਊਗੀ ਸਾਰੀ, ਹੈਵੀ ਚ ਬਣੀ ਹੋਇਆ ਇਹ।
ਹਾਂ ਯਾਰ, ਇਹ ਚੀਜ਼ ਬਹੁਤ ਘੈਂਟ ਆ ਭਾਜੀ, ਪ੍ਰੀਮੀਅਮ ਕੁਆਲਿਟੀ ਹੈ ਵੀਰੇ ਇਹ, ਆਹ ਵੇਖ ਸਕਦੇ ਹੋ ਤੁਸੀਂ ਯਾਰ।
ਹਾਂ, ਆਹ ਚੈੱਕ ਕਰੋ, ਰਿਬ ਵਾਲਾ ਗਲਾ ਹੋਊਗਾ ਵੀਰੇ, ਪਫ ਪ੍ਰਿੰਟਿੰਗ ਹੋਊਗੀ, ਨਾਲੇ ਬੈਕ ਤੇ ਫੁੱਲ ਪ੍ਰਿੰਟ ਹੋਊਗਾ ਜੀ।
ਠੀਕ ਹੈ ਵੀਰੇ। ਹਾਂ
ਚੈੱਕ ਕਰੋ, ਰੰਗ 10-10 ਮਿਲ ਜਾਣਗੇ ਸਾਰਿਆਂ ਚ।
ਅੱਛਾ, ਕਿਆ ਬਾਤ ਯਾਰ।
ਕਾਟਨ ਲਾਈਕਰਾ ਕੱਪੜਾ ਹੁੰਦਾ, ਸੌਫਟ ਬਹੁਤ ਹੈ, 220 GSM ਕੱਪੜਾ ਹੋਊਗਾ ਜੀ।
ਠੀਕ ਹੈ ਵੀਰੇ। ਤੇ ਭਾਜੀ ਇਹਦੀ ਆਪਾਂ ਜੇ ਗੱਲ ਕਰੀਏ ਰੇਟ ਦੀ, ਇਹਦੇ ਕੀ ਦੇ ਦੇਣਾ ਆਪਾਂ ਜੀ?
ਇਹਦਾ ਰੇਟ ਹੋਊਗਾ ਜੀ 1000 ਰੁਪਏ ਦੇ ਤਿੰਨ ਪੀਸ ਲੱਗ ਜਾਣਗੇ।
ਭਾਜੀ ਇਹ ਵੀ ਕਿਹੜੀ ਮਹਿੰਗੀ ਆ ਫਿਰ, 333 ਰੁਪਏ ਦੇ ਪੈ ਗਿਆ।
ਹਾਂ, ਹਾਂਜੀ, ਹਾਂ
ਪਰ 333 ਦਾ ਦੋਸਤੋ ਆਹ ਚੀਜ਼ ਮਿਲਦੀ ਨਹੀਂ ਬਾਈ, ਨੇੜੇ ਆ ਕੇ ਦਿਖਾਈ ਮਾੜਾ ਜਿਹਾ, ਨੇੜੇ ਆ ਕੇ ਦਿਖਾ ਦਿਆ ਕਰ ਆਹ ਚੀਜ਼ਾਂ।
ਹਾਂ ਹਾਂ।
333 ਦੀਆਂ ਆਹ ਚੀਜ਼ਾਂ ਨਹੀਂ ਮਿਲਦੀਆਂ ਯਾਰ।
ਇਸ 'ਚ ਤੁਹਾਨੂੰ ਬਰਬਰੀ ਵਗੈਰਾ ਹੀ ਮਿਲ ਜਾਣਗੀਆਂ, ਚੈੱਕ ਕਰੋ ਹਨਾ।
ਹਾਂ ਯਾਰ, ਇਹ ਬਰਬਰੀ ਦਾ ਹੈਗਾ ਦੋਸਤੋ, 5-5 6-600 ਦੀਆਂ ਮਿਲਦੀਆਂ ਨੇ ਇਹ ਚੀਜ਼ਾਂ।
ਹਾਂ, ਮਤਲਬ ਜਿਹੇ ਜਿਹੇ ਮਰਜ਼ੀ ਪੀਸ ਲੈ ਲਓ, ਪੀਸ ਸਾਰੇ ਮਿਲ ਜਾਣਗੇ, ਫੁੱਲ ਪ੍ਰਿੰਟ ਮਿਲਣਗੇ, ਜਿਹੇ ਜਿਹੇ ਮਰਜ਼ੀ ਪੀਸ ਲੈ ਜਾਓ ਵੀਰੇ।
ਬਿਲਕੁਲ, ਕਿਆ ਬਾਤ ਹੈ ਯਾਰ।
ਹਾਂ, ਸਾਈਜ਼ ਜਿਹੇ ਜਿਹੇ ਮਰਜ਼ੀ ਲੈ ਜਾਓ ਜੀ।
ਇਹ ਸਾਈਜ਼ ਵੀ ਸਾਰੇ ਮਿਲਣਗੇ ਜੀ।
ਬਾਕੀ ਪਿਊਮਾ ਵਗੈਰਾ ਜਿਹੇ ਜਿਹੇ ਮਰਜ਼ੀ ਡਿਜ਼ਾਈਨਿੰਗ, ਇਹ ਵੀ ਤੁਹਾਨੂੰ ਐਮ ਤੋਂ ਲੈ ਕੇ 5XL ਤੱਕ ਜਿਹੇ ਜਿਹੇ ਮਰਜ਼ੀ ਲੈ ਜਾਓ। ਚੈੱਕ ਕਰੋ ਵੀਰੇ।
ਠੀਕ ਹੈ, ਕਿਆ ਬਾਤ ਹੈ, ਸਾਈਜ਼ ਵੇਖੋ ਕਿੱਡਾ ਵੱਡਾ ਯਾਰ ਹਨਾ।
ਹਾਂ, ਨਾਲੇ XXL ਹੈ, ਪਰ ਐ ਸਟੈਂਡਰਡ ਸਾਈਜ਼ ਹੈ ਇਹ, ਲੋ ਕੁਆਲਿਟੀ ਨਹੀਂ ਹੈਗੀ।
ਹਾਂ ਬਿਲਕੁਲ ਬਿਲਕੁਲ, ਤੇ ਭਾਰੇ ਤੋਂ ਭਾਰਾ ਬੰਦਾ ਵੀ ਆ ਜਾ ਯਾਰ, ਸਾਈਜ਼ ਮਿਲ ਜਾਣਗੇ ਆਪਣੇ ਕੋਲੋਂ।
ਹਾਂ ਜੀ ਹਾਂ। ਇਸ ਤੋਂ ਬਾਅਦ ਤੁਹਾਨੂੰ ਆ ਆਜੂ ਆਪਣੇ ਕੋਲ ਲੋਅਰ ਜੀ।
ਠੀਕ ਹੈ ਵੀਰੇ। ਭਾਜੀ ਇਹਦਾ ਫਿਨਿਸ਼ਿੰਗ ਦੇਖੋ ਯਾਰ ਲੋਅਰ ਦੀ ਹੈ ਨਾ, ਆਹ ਦੇਖੋ ਯਾਰ, ਮਤਲਬ ਕਹਿਣ ਦਾ ਮਤਲਬ 100 ਰੁਪਏ ਤੋਂ ਸਟਾਰਟ ਹੋ ਕੇ ਉਹ ਉੱਚੀ ਤੋਂ ਉੱਚੀ ਵੀ ਚਲੀ ਜਾਂਦੀ ਹੈ ਕੁਆਲਿਟੀ।
ਹਾਂ ਹਾਂਜੀ ਹਾਂ, ਨਾਲੇ ਬੈਕ ਤੇ ਪਾਕਟ ਮਿਲੂ, ਪ੍ਰੀਮੀਅਮ ਚੀਜ਼ ਮਿਲੂਗੀ।
ਹਾਂ
ਆਹ ਕ੍ਰਸ਼ ਲਾਈਕਰਾ ਮਿਲ ਜੂ ਜੀ, ਆਹ ਚੈੱਕ ਕਰਾਓ।
ਬਿਲਕੁਲ ਯਾਰ। ਠੀਕ ਹੈ ਵੀਰੇ।
ਆਹ ਸੱਤ ਜੇਬਾਂ ਵਾਲੀ ਕਾਰਗੋ ਪਾਕਟ ਮਿਲ ਜੂ ਜੀ ਆਪਣੇ ਕੋਲੇ।
ਅੱਛਾ, ਕਿਆ ਬਾਤ ਹੈ ਯਾਰ।
ਹਾਂਜੀ, ਸੱਤ ਜੇਬਾਂ ਹੋਣਗੀਆਂ, Cargo pocket.
ਬਿਲਕੁਲ ਬਿਲਕੁਲ। ਤੇ ਭਾਜੀ ਇਹਦਾ ਰੇਟ ਕੀ ਦੇ ਦੇਣਾ ਆਪਾਂ ਜੀ?
ਇਹਨਾਂ ਦਾ ਰੇਟ ਹੋਊਗਾ ਜੀ, ਮਤਲਬ ਕਿ ਸਾਰੀਆਂ ਲੈ ਲਓ ਤੁਸੀਂ, ਕੋਈ ਗੱਲ ਨਹੀਂ ਗੀ, 1000 ਰੁਪਏ ਦੇ ਤਿੰਨ ਪੀਸ ਹੀ ਲਾ ਦਾਂਗੇ ਇਹ।
ਭਾਜੀ 333 ਦੀ ਪੈ ਗਈ ਇਹ ਵੀ।
ਆਹ ਚੈੱਕ ਕਰੋ,
ਕਿਆ ਬਾਤ ਹੈ ਯਾਰ, 333 ਦੀ ਦੋਸਤੋ ਆਹ ਚੀਜ਼ ਨਹੀਂ ਮਿਲਦੀ ਕਿਤੋਂ। ਭਾਜੀ ਆਹ
ਇਹ ਇੱਕ ਰੇਟ ਹੀ ਲੱਗੂ ਸਾਰਾ ਹੀ, 1000 ਰੁਪਏ ਦੇ ਤਿੰਨ ਪੀਸ।
ਵੀ ਇਹੀ ਰੇਟ ਮਿਲ ਜਾਣੀ ਯਾਰ, 1000 ਰੁਪਏ ਦੇ ਤਿੰਨ ਪੀਸ ਯਾਰ।
ਹਾਂਜੀ
ਕਿਆ ਬਾਤ ਹੈ ਭਾਜੀ। ਬਾਕੀ ਯਾਰ ਵੀਡੀਓ ਬਹੁਤ ਕਰਦੇ ਆਪਾਂ, ਜਿਹੜੇ ਰੇਟ ਤੁਹਾਡੇ ਹੁੰਦੇ ਆ ਨਾ, ਇਹੋ ਜਿਹੇ ਰੇਟ ਨਹੀਂ ਦਿੰਦਾ ਕੋਈ।
ਹਾਂਜੀ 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 ਹਾਂਜੀ, ਬਸ।
ਆਹ ਦੇਖੋ ਯਾਰ 300, ਮੈਂ ਉਹੀ ਕਹਿ ਰਿਹਾ ਭਾਜੀ, ਹੈਵੀ ਕੱਪੜਾ ਯਾਰ, ਤੇ 333 ਰੁਪਏ ਦੀ ਮਿਲ ਜਾਣੀ ਜੀ ਸਟਾਰ।
ਇਹ ਹੈਵੀ ਚ ਸਾਰਾ ਬਣਾਇਆ ਵਾ, ਵਧੀਆ ਚ ਬਣਾਇਆ ਬਾਈ। ਹਾਂ ਹਾਂ, ਪਰ ਮਿਲਣਗੇ ਤਿੰਨ ਪੀਸ ਵੀਰੇ, ਸਿੰਗਲ ਪੀਸ ਦਾ ਰੇਟ ਅੱਡ ਹੁੰਦਾਗਾ।
ਕਿਆ ਬਾਤ ਹੈ। ਹਾਂ, ਸਿੰਗਲ ਪੀਸ ਦਾ ਰੇਟ ਅਲੱਗ ਹੁੰਦਾ, ਸਹੀ ਗੱਲ ਹੈ।
ਹਾਂ,
ਅੱਛਾ ਭਾਜੀ, ਫਾਰਮਲ ਪੈਂਟ ਆ ਗਈ।
ਫਾਰਮਲ ਪੈਂਟ ਜਿਹੇ ਜਿਹੀ ਮਰਜ਼ੀ ਲਓ, ਆਪਣੇ ਕੋਲ ਮਿਲ ਜਾਣਗੇ, 1000 ਰੁਪਏ ਦੀਆਂ ਚਾਰ ਹੀ ਮਿਲ ਜਾਣਗੀਆਂ, 1000 ਦੇ ਤਿੰਨ ਵੀ ਮਿਲ ਜਾਣਗੀਆਂ ਜੀ।
ਠੀਕ ਹੈ, ਦੋਹੇ ਤਰ੍ਹਾਂ ਦੀ ਕੁਆਲਿਟੀ ਹੈ, ਕਹਿਣ ਦਾ ਮਤਲਬ।
ਹਾਂ, ਦੇਹਾਂ ਤਰ੍ਹਾਂ ਦੀ ਹਾਂ ਕੁਆਲਿਟੀ ਮਿਲ ਜੂਗੀ ਤੁਹਾਨੂੰ।
ਕਿਆ ਬਾਤ ਹੈ ਯਾਰ, ਦੋਹੇ ਤਰ੍ਹਾਂ ਦੀ ਕੁਆਲਿਟੀ ਮਿਲ ਜਾਣੀ ਤੇ।
ਆਹ ਚੈੱਕ ਕਰੋ ਹਨਾ, ਡਿਜ਼ਾਈਨਿੰਗ ਵਗੈਰਾ ਪੂਰੀ ਤਗੜੀ ਵਧੀਆ ਕੁਆਲਿਟੀ ਦਾ ਬਣਿਆ ਹੋਇਆ ਸਾਰਾ ਪੀਸ, ਐ ਨਹੀਂ ਹੈਗਾ।
ਹਾਂ ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਯਾਰ। ਤੇ ਭਾਜੀ ਜੇ ਆਪਾਂ ਕੱਪੜੇ ਦੀ ਗੱਲ ਕਰੀਏ, 400-500 ਤਾਂ ਕੱਪੜਾ ਹੀ ਮਿਲਦਾ ਇਕੱਲਾ ਇਹ, ਤੇ ਵਿੱਚ ਸਿਲਾਈ ਵੀ ਹੈ ਦੋਸਤੋ।
ਹਾਂ, ਨੇੜੋ ਕਰਕੇ ਕੱਪੜਾ ਹੀ ਮਿਲਦਾ ਹੀ, ਕੱਪੜਾ ਮਿਲਦਾ ਹੀ। ਇਸ ਤਰ੍ਹਾਂ ਜਿਹੜੇ ਮੇਰੇ ਵੀਰ ਕਾਰਗੋ ਆ ਦੇਖੋ, ਬੈਲ ਮੰਗਦੇ ਜਿਹੜੇ ਕਾਰਗੋ ਚ, ਉਹਨਾਂ ਨੂੰ ਬੈਲ ਹੀ ਮਿਲ ਜੂ ਮਿਲਟਰੀ ਦੇ ਵਿੱਚ ਹੀ।
ਕਿਆ ਬਾਤ ਯਾਰ, ਆਹ ਚੀਜ਼ ਦਿਖਾ ਵੀਰੇ ਮਾੜੀ ਫੋਕਸ ਕਰਕੇ।
ਆਹ ਚੈੱਕ ਕਰੋ। ਹਾਂ
ਦੇਖੋ ਯਾਰ, ਘੈਂਟ ਚੀਜ਼ ਹੈ ਬਿਲਕੁਲ। ਤੇ ਰੰਗ ਡਿਜ਼ਾਈਨ ਇਹ ਚ ਭਾਜੀ ਦੋ ਤਿੰਨ ਹੈਗੇ ਨੇ ਹਨਾ?
ਹਾਂ, ਇਹ 'ਚ ਰੰਗ ਡਿਜ਼ਾਈਨ ਮਿਲ ਜਾਣਗੇ, ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਿਓ।
ਹਾਂ, ਰੰਗ ਡਿਜ਼ਾਈਨ ਮਿਲ ਜਾਣਗੇ। ਬਾਕੀ ਆਹ ਦੇਖੋ ਯਾਰ, ਆਹ ਚੀਜ਼ਾਂ ਭਾਜੀ ਇਹਨਾਂ ਦਾ ਕੀ ਰੇਟ ਹੈ?
ਹਾਂ,
ਇਹ ਤਾਂ ਮਹਿੰਗੀਆਂ ਹੋਣਗੀਆਂ ਕਾਫੀ।
ਇਹ 5 ਨਹੀਂ 500 ਰੁਪਏ ਜੀ, ਲੋਕੀ 700-800 ਦੇ ਵਿੱਚ, ਸਿਰਫ 500 ਰੁਪਏ ਜੀ।
ਸਿਰਫ ਭਾਜੀ ਕਮਾਉਂਗੇ ਕੀ ਯਾਰ, ਲੋਕੀ 700-800 ਦੀ ਵੇਚਦੇ ਆ, ਵਧੀਆ ਪੈਸੇ ਕਮਾਉਂਦੇ, ਤੁਸੀਂ 500 ਚ।
ਬਸ ਅਸੀਂ ਗਾਹਕ ਬਣਾਉਣਾ ਹੀ ਹੈ, ਕੋਈ ਚੱਕਰ ਹੀ ਨਹੀਂ ਗਈ, ਕਮਾ ਫਿਰ ਲਵਾਂਗੇ।
ਕਿਆ ਬਾਤ ਯਾਰ, ਬਾਈ ਕਹਿੰਦਾ ਕਮਾ ਫੇਰ ਲਵਾਂ, ਇੱਕ ਵਾਰੀ ਕਸਟਮਰ ਬਣਾ ਲਈਏ ਦੋਸਤੋ।
ਹਾਂ, ਬਣਾ ਲਈਏ ਬਸ।
ਤੇ ਸਿਰਫ 500 ਰੁਪਏ ਦੀ। ਆਹ ਦੇਖ ਯਾਰ, ਪਿੱਛੇ ਸਟਿੱਕਰ ਸਟੁੱਕਰ ਦਿਖਾਈ ਵੀਰੇ, ਐ ਨਹੀਂ ਹੈਗਾ ਵੀ ਕੋਈ ਮਤਲਬ ਕਿ ਚਲੋ ਲੋਕਲ ਇੱਥੇ ਰਾਮਪੁਰੇ 'ਚ ਕੋਈ ਬਣਾਈ ਜਾਂਦਾ, ਵਧੀਆ ਕੁਆਲਿਟੀ ਹੈਗੀ ਕਹਿਣ ਦਾ ਮਤਲਬ।
ਹਾਂ ਹਾਂ, ਤੇ ਅੱਜ ਤੁਹਾਨੂੰ 6 ਪਾਕਟ ਮਿਲ ਜੂ, 8 ਪਾਕਟ ਮਿਲ ਜੂ, 7 ਪਾਕਟ ਮਿਲ ਜੂ ਜੀ।
ਅੱਛਾ, 7 ਪਾਕਟ ਵੀ ਮਿਲ ਜੂਗੀ, ਠੀਕ ਹੈ। ਇਹ ਤੋਂ ਬਾਅਦ ਜੀਨ ਹੈਗੀ ਵੀਰੇ।
ਹਾਂ, ਇਹ ਤੋਂ ਬਾਅਦ ਆ ਜਾਂਦੀ ਆਪਣੇ ਜੀਨ ਜੀ। ਆ ਜੀਨਾਂ ਲੈ ਲਓ, ਜੀਨ ਕਾਰਗੋ ਹੀ ਮਿਲ ਜੂ, ਬੂਟ ਕੱਟ ਮਿਲ ਜੂ, ਸਲੱਬ ਮਿਲ ਜੂ, ਕੋਈ ਮਰਜ਼ੀ ਲੈ ਲਓ, ਸਾਰੀ ਤਰ੍ਹਾਂ ਦੀ ਚੀਜ਼ ਮਿਲ ਜੂ ਜੀ।
ਹਾਂ ਯਾਰ, ਤੇ ਕਢਾਈ ਵਾਲੀ ਜੀਨ ਮਿਲ ਜੂ ਦੋਸਤੋ। ਆਹ ਦੇਖ ਲਓ ਯਾਰ, ਜੇਬਾਂ ਤੇ ਕਢਾਈ ਆ ਤੇ ਕਟੀ ਫਟੀ ਵੀ ਮਿਲ ਜੂ ਇਹ 'ਚ।
ਹਾਂ, ਸਾਰੀਆਂ ਮਿਲਣਗੀਆਂ, ਜਿਹੀ ਜਿਹੀ ਮਰਜ਼ੀ ਆਈਟਮ ਲੈ ਲਿਓ, ਸਾਰੀ ਆਈਟਮ ਮਿਲੂਗੀ ਤੁਹਾਨੂੰ, ਜਿਹੀ ਜਿਹੀ ਮਰਜ਼ੀ ਲੈ ਲਿਓ। ਇਹ ਆਪਣੇ ਹੁੰਦੀਆਂ 500 ਰੁਪਏ ਦਾ ਇੱਕ ਪੀਸ ਹੈ ਜੀ, ਤੇ ਆਪਣੇ 1400 ਦੇ ਤਿੰਨ ਪੀਸ ਹੈ ਜੀ।
ਠੀਕ ਹੈ ਵੀਰੇ। ਕਿਆ ਬਾਤ ਹੈ ਯਾਰ, ਮਤਲਬ ਰੁਪਈਆ 100 ਹੀ ਕਮਾਉਣਾ ਯਾਰ, ਭਾਵੇਂ ਤਿੰਨਾਂ ਚੋਂ ਕਮਾ ਲਈਏ ਭਲਾ ਇੱਕ ਚੋਂ ਕਮਾ ਲਈਏ।
ਹਾਂ, ਬਸ ਬਸ ਜੀ ਬਸ।
ਕਿਆ ਬਾਤ ਹੈ ਯਾਰ, ਆਹ ਦੇਖ ਲਓ, ਵਧੀਆ ਚੀਜ਼ਾਂ ਨੇ ਯਾਰ।
ਹਾਂ, ਬਾਕੀ ਆ ਇੰਪੋਰਟਡ ਚੀਜ਼ਾਂ ਹੁੰਦੀਆਂ ਬਾਈ ਜੀ, ਆਹ ਵੀ ਚੈੱਕ ਕਰਾ ਦਿਓ।
ਤੇ ਸਿਰਫ 500 ਰੁਪਏ ਦੀ ਜੀਨ ਮਿਲ ਜਾਣੀ ਦੋਸਤੋ।
ਆਹ ਇੰਪੋਰਟਡ ਚੀਜ਼ਾਂ ਆ ਗਈਆਂ ਆਪਣੀਆਂ, ਜਿਹੜੀ ਤੁਹਾਨੂੰ ਮਿਲਦੀ ਨਹੀਂ ਛੇਤੀ ਕਿਤੇ ਦੇਖਣ ਨੂੰ ਮਿਲਦੀਆਂ ਨਹੀਂ, ਉਹ ਚੀਜ਼ਾਂ ਵੀ ਆਪਣੇ ਕੋਲ।
ਹਾਂ ਯਾਰ, ਜੀਨ ਤੁਸੀਂ ਆਹ ਦੇਖੋ, ਇਹ ਚੀਜ਼ਾਂ ਮਿਲਦੀਆਂ ਨਹੀਂ ਗੀਆਂ ਯਾਰ, ਇਹ ਚੀਜ਼ਾਂ, ਹਾਂ ਇਹ ਚੀਜ਼ਾਂ ਮਿਲਦੀਆਂ ਨਹੀਂ ਕਦੋਂ ਭਾਜੀ, ਵੈਸੇ ਸਹੀ ਗੱਲ ਹੈ।
ਆਹ ਡਿਜ਼ਾਈਨ ਚੈੱਕ ਕਰਾਓ ਹਨਾ, ਆਹ ਦੇਖੋ, ਇਹ ਕੋਈ ਸਟਿੱਕਰ ਨਹੀਂ ਹੈਗਾ ਗਾ, ਕਢਾਈ ਕੀਤੀ, ਆਹ ਚੈੱਕ ਕਰੋ, ਆਹ ਚੈੱਕ ਕਰੋ ਹਨਾ, ਸਾਰੇ ਇੰਪੋਰਟਡ ਗਏ ਇਹ।
ਕਢਾਈ ਕੀਤੀ ਹੋਈ ਆ, ਡਿਜ਼ਾਈਨ ਬਣੇ ਹੋਏ ਨੇ ਯਾਰ ਵਧੀਆ। ਆਹ ਵੇਖ ਲਓ, ਇਹ ਡਿਜ਼ਾਈਨ ਬਣੇ ਹੋਏ ਨੇ ਵਧੀਆ ਯਾਰ, ਕਿਆ ਬਾਤ ਹੈ।
ਬਾਕੀ ਉਹ ਨਿਗਾਹ ਮਰਾਦ ਉਧਰ ਵੀ ਹੈਗੇ ਪੀਸ, ਬਹੁਤ ਮਾਲ ਪਿਆ ਆਪਣੇ ਕੋਲੇ ਜੀ।
ਬਾਕੀ ਤੁਸੀਂ ਵੇਖ ਸਕਦੇ ਹੋ ਕੁਆਂਟੀਟੀ ਦੀ ਕੋਈ ਕਮੀ ਨਹੀਂ ਹੈਗੀ ਯਾਰ, ਜਿੰਨੀ ਮਰਜ਼ੀ ਤੁਸੀਂ ਮਾਲ ਚੱਕ ਸਕਦੇ ਹੋ।
ਹਾਂ ਹਾਂ,
ਜੀਨ ਦੀ ਕੁਆਂਟੀਟੀ ਬਹੁਤ ਪਈ ਆ। ਬਾਕੀ ਜਿਵੇਂ ਆਹ ਚੀਜ਼ ਦਿਖਾਈ ਬਈ ਯਾਰ, ਆਹ ਦੇਖ ਲਓ, ਆਹ ਚੀਜ਼ਾਂ ਤੁਹਾਨੂੰ ਇੱਥੇ ਮਿਲ ਜਾਣਗੀਆਂ। ਸਾਈਜ਼ ਵੀਰੇ ਸਾਰੇ ਮਿਲ ਜਾਣਗੇ, ਸਾਰੇ ਸਾਰੇ ਮਿਲ ਜਾਣਗੇ, ਤੁਸੀਂ ਵੇਚ ਸਕਦੇ ਹੋ, ਲੱਗੇ ਹੋਏ ਨੇ ਯਾਰ।
ਸਾਈਜ਼ ਸਾਰੇ ਮਿਲ ਜਾਣਗੇ। ਹਾਂ,
ਤੇ ਭਾਜੀ ਆਪਣਾ ਪ੍ਰੋਪਰ ਐਡਰੈਸ ਕੀ ਹੈ, ਕਿੱਥੇ ਆਉਣਾ ਪਊਗਾ ਲੋਕਾਂ ਨੂੰ?
ਆਪਣਾ ਐਡਰੈਸ ਹੈਗਾ ਜੀ ਰਾਮਪੁਰਾ ਫੂਲ, ਅੰਦਰਲੇ ਫਾਟਕ, Gandhi Nagar road, SR fashion.
ਹਾਂ ਬਿਲਕੁਲ ਦੋਸਤੋ, ਬਾਕੀ ਸਕਰੀਨ ਦੇ ਉੱਤੇ ਬਾਈ ਦਾ ਐਡਰੈਸ ਤੇ ਫੋਨ ਨੰਬਰ ਦੋਵੇਂ ਲਿਖਿਆ ਹੋਇਆ। ਜੇ ਕੋਈ ਗੱਲਬਾਤ ਕਰਨੀ ਹੈ ਜਾਂ ਐਡਰੈਸ ਦਾ ਨਹੀਂ ਪਤਾ ਲੱਗ ਰਿਹਾ, ਤੁਸੀਂ ਕਾਲ ਕਰ ਸਕਦੇ ਹੋ।